ਪਈ ਜੀ ਉਹਦੀ ਮੈਨੂੰ ਬੜੀ ਕੋਸ਼ਿਸ਼ ਕਰਦਾ, ਬੜੀ ਮਿਹਰਬਾਨੀ, ਬਹੁਤ ਧੰਨਵਾਦ।
ਕੀ ਪਿਆ ਤੁਹਾਡੇ ਕੋਲ?
ਆਬਾਦੀ ਵੀ ਹੈਗਾ ਜੀ ਮੇਰੇ ਕੋਲ।
ਪੰਜਾਬ ਦੇ ਵਿੱਚ ਜਿੱਥੇ ਸਵੇਰ ਤੋਂ ਬਾਰਿਸ਼ ਦੇ ਨਾਲ ਨਦੀਆਂ ਔਰ ਨਾਲਿਆਂ 'ਚ ਉਫਾਨ ਆ ਰਿਹਾ, ਔਰ ਉਸੇ ਤਰੀਕੇ ਦੇ ਨਾਲ RurkiKham ਦੇ ਨਜ਼ਦੀਕ ਇਲਾਕੇ ਦੇ ਵਿੱਚ ਪਾਣੀ ਦਾ ਵਹਾਅ ਜਿਹੜਾ ਉਹ ਲਗਾਤਾਰ ਵੱਧ ਰਿਹਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ, ਮੈਂ ਆਪਣੇ ਸਹਿਯੋਗੀ ਸੰਜੇ ਸ਼ਰਮਾ ਨੂੰ ਕਹਾਂਗਾ ਜ਼ਰੂਰ ਦਿਖਾਵੇ, ਕਿਉਂਕਿ ਬੇਹੱਦ ਜਿਹੜੀਆਂ ਨੇ ਡਰਾ ਦੇਣ ਵਾਲੀਆਂ ਤਸਵੀਰਾਂ ਨੇ ਔਰ ਇਹ ਕਿਤੇ ਬਾਹਰ ਦੀਆਂ ਨਹੀਂ ਬਲਕਿ Mohali ਔਰ kharar ਇਲਾਕੇ ਦੀਆਂ ਨੇ, ਜਿੱਥੇ ਇਹ ਨਹਿਰ ਜਿਹੜੀ ਨਿਕਲਦੀ ਆ ਤਾਂ ਲਾਗਲੇ ਲਗਭਗ ਪੰਜ ਤੋਂ ਦਸ ਪਿੰਡ ਜਿਹੜੇ ਨੇ ਬਿਲਕੁਲ ਨਾਲ RurkiKham, ਮਾਣਕਪੁਰ, ਕੱਲਰ ਔਰ ਇਸੇ ਤਰੀਕੇ ਨਾਲ ਬਾਕੀ ਪਿੰਡਾਂ ਦਾ ਜਿਹੜਾ ਸੰਪਰਕ ਹੈ ਉਹ ਇਸ ਰਸਤੇ ਰਾਹੀਂ ਟੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਹਾਲਾਂਕਿ ਇਸ ਦੇ ਵਿੱਚ ਕਿੰਨੀ ਕੁ ਪਰੇਸ਼ਾਨੀ ਜਿਹੜੀ ਹੈ ਉਹ ਆਮ ਲੋਕਾਂ ਨੂੰ ਆਉਂਦੀ, ਕਿਉਂਕਿ ਦੂਸਰੇ ਪਾਸੇ ਦੀ ਜਿਹੜੀ ਤਸਵੀਰ ਹੈ, ਪਿੰਡ ਵਾਸੀ ਖੜੇ ਨੇ ਔਰ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਇਹ ਰਸਤਾ ਜਿਹੜਾ ਠੀਕ ਹੋਵੇ, ਬਾਰਿਸ਼ ਘਟਣ ਤਾਂ ਔਰ ਪਾਣੀ ਜਿਹੜਾ ਘਟੇ। ਤਾਂ ਪਿੰਡ ਇਲਾਕਾ ਵਾਸੀ ਜਿਹੜੇ ਸਾਡੇ ਨਾਲ ਨੇ, ਤੁਹਾਡਾ ਨਾਮ ਕੀ ਹੈ ਔਰ ਕਦੋਂ ਤੋਂ ਇਹ ਲਗਾਤਾਰ ਚੱਲਦਾ, ਕਿਉਂਕਿ ਪਿਛਲੇ ਦਿਨੀ ਚ ਲਗਾਤਾਰ ਸੀਗਾ?
ਮੇਰਾ ਨਾਮ ਇਹ ਤਾਂ ਜੀ ਹਾਂ ਜੀ, ਇਹ ਤਾਂ ਜੀ ਮਤਲਬ ਕਈ ਮਹੀਨੇ ਕਈ ਸਾਲਾਂ ਚੱਲ ਰਿਹਾ ਜੀ ਇਹ। ਹੁਣ ਰੁੜਕੀ ਪਲੇੜੀ ਨੇ ਪੰਚਾਇਤ ਨੇ ਇਕੱਠੇ ਹੋ ਕੇ ਜੀ, ਲੋਕਾਂ ਨੇ, ਆਮ ਜਨਤਾ ਨੇ ਇਹ ਠੀਕ ਕਰਿਆ ਜੀ। ਪੰਜ ਸੱਤ ਵਾਰੀ, ਪੰਜ ਛੇ ਵਾਰ, ਪੰਜ ਜਾਂ ਛੇ ਵਾਰੀ ਹੋ ਗਿਆ ਜੀ। ਹੁਣ ਦੁਬਾਰਾ ਫੇਰ ਟੁੱਟ ਗਿਆ। ਬਹੁਤ ਪਰੇਸ਼ਾਨ ਹੈ ਲੋਕ। ਕਈ ਪਿੰਡ ਪਲੇੜੀ ਹੋ ਗਿਆ, ਚੂੜ ਹੋ ਗਿਆ, ਰੁੜਕੀ ਹੋ ਗਿਆ ਜੀ, ਮਤਲਬ ਕਈ ਦਸ ਪੰਦਰਾਂ ਪੰਜਾਹ ਪਿੰਡ ਹੋਣੇ ਜਿਹੜੇ ਬਹੁਤ ਪਰੇਸ਼ਾਨ ਹੈ ਜੀ ਪਿੰਡ।
ਤੇ ਪ੍ਰਸ਼ਾਸਨ ਇਸ ਬਾਰੇ ਕੋਈ ਧਿਆਨ ਨਹੀਂ,
ਕੋਈ ਨਹੀਂ ਗੌਰ ਕਰ ਰਿਹਾ ਜੀ, ਕੋਈ ਗੌਰ ਨਹੀਂ ਜੀ ਕਰ ਰਿਹਾ, ਕੋਈ ਗੌਰ ਨਹੀਂ ਜੀ ਕਰ ਰਿਹਾ। ਸੜਕਾਂ ਦੇਖੋ ਬੁਰੀ ਹਾਲਤ ਹੈ ਜੀ ਹੋਈ ਜੀ ਬਹੁਤ, ਲੰਘਣਾ ਨਿਆਣਿਆਂ ਨੂੰ, ਬੱਚਿਆਂ ਨੂੰ ਬਹੁਤ ਪਰੇਸ਼ਾਨ ਪਰੇਸ਼ਾਨੀ ਹੈ ਜੀ ਹਰੇਕ ਬੰਦੇ ਨੂੰ।
ਕਿਉਂਕਿ ਆ ਬੰਨ ਵੀ ਲਗਭਗ ਲਾਇਆ ਸੀ, ਬੋਰੀਆਂ ਜਿਹੜੀਆਂ ਦਿਸ ਰਹੀਆਂ ਨੇ ਪਈਆਂ ਇੱਥੇ ਪਾਣੀ ਦਾ।
ਮੇਨ ਰਸਤਾ ਜੀ ਇਹ। ਹਾਂ ਜੀ ਹਾਂ, ਹੁਣ ਹੁਣ ਲਾਤਾ ਜੀ ਇਹ, ਇੱਕ ਵਾਰੀ ਨੇ ਪੰਜ ਛੇ ਵਾਰੀ ਕਰ ਲਿਆ ਜੀ ਕੰਮ ਇਹ। ਰੁੜਕੀ ਦੀ ਮੈਂ ਰੁੜਕੀ ਦੇ ਬੰਦੇ ਮੁੰਡੇ ਖੜੇ ਜੀ, ਇਹ ਪਲੇੜੀ ਜਾਂਦਾ ਤਾਂ ਠੀਕ ਕਰਦੇ ਇਹਨੂੰ, ਫੇਰ ਬਾਰਿਸ਼ ਵੀ ਫੇਰ ਖਰਾਬ ਹੋ ਜਾਂਦਾ ਜੀ ਇਹ।
ਮਤਲਬ ਕੋਈ ਪੱਕੇ ਇੰਤਜ਼ਾਮ ਨਹੀਂ ਕੀਤੇ ਗਏ ਪੁਲਾਂ ਦੇ?
ਕੋਈ ਨਹੀਂ, ਕੋਈ ਨਹੀਂ ਜੀ ਪੁੱਛਦਾ ਜੀ, ਕੋਈ ਆਇਆ ਨਹੀਂ। ਸੜਕਾਂ ਦੇਖੋ ਜੀ ਬੁਰੀ ਹਾਲਤ ਹੈ। ਇਹ ਵੀ ਆਮ ਪਿੰਡ ਦੇ ਲੋਕ, ਪਿੰਡ ਦੇ ਲੋਕਾਂ ਨੇ ਟੂਲਾ ਰਸਤਾ ਆਪ ਠੀਕ ਕਰਿਆ ਜੀ, ਜਾ ਕੇ ਤੁਸੀਂ ਦੇਖ ਸਕਦੇ, ਇਹ ਵੀ ਆਪ ਠੀਕ ਕਰਿਆ ਰਸਤਾ, ਕੋਈ ਪੁੱਛਦਾ ਨਹੀਂ। ਨੇਰ ਖਾਤਾ ਆਇਆ ਵਾ ਪਿਆ ਜੀ, ਬੁਰੀ ਹਾਲਤ
ਔਰ ਕਿੰਨੇ ਕੁ ਪਿੰਡ ਅੱਗੇ ਆਬਾਦੀ ਕਿੰਨੀ ਕੁ ਇੱਕ ਪਿੰਡ ਦੀ ਜੀ ਦੇਖਿਆ ਜਾਵੇ ਤੇ?
ਇੱਕ ਪਿੰਡ ਵੀ ਹਜ਼ਾਰ ਅੱਠ ਨੌ ਸੌ ਇਹ ਬੰਦਾ, ਅੱਠ ਸੌ ਅੱਠ ਨੌ ਸੌ ਹਜ਼ਾਰ ਪੰਦਰਾਂ ਸੌ ਪਿੰਡ ਹੈ ਜੀ ਅਗਲਾ। ਮਤਲਬ ਮੇਨ ਰਸਤਾ ਇਹ ਹੈ ਜੀ ਚੰਡੀਗੜ੍ਹ ਜਾਣ ਵਾਸਤੇ ਜੀ, ਹੋਰ ਕੋਈ ਰਸਤਾ ਨਹੀਂ ਜੀ ਹੈ। ਇਹੀ ਪੱਟੀ ਮੇ ਸੋਈ ਪਈ, ਕੋਈ ਨਹੀਂ ਜੀ ਪੁੱਛਦਾ, ਬੁਰੀ ਹਾਲਤ ਹੈ ਸਰਕਾਰਾਂ ਦਾ, ਬਸ ਕੰਮ ਖਰਾਬ ਹੀ ਹੋਇਆ ਪਿਆ।
ਤੇ ਇਹ ਰਸਤਾ ਜਿਵੇਂ ਅੱਗੇ ਉਹ ਕੰਧ ਵੀ ਉੱਥੋਂ ਸਿੱਲ ਜਿਹੜੀ ਉਹ ਵੀ ਲੱਥਦੀ ਜਾਂਦੀ ਹੈ, ਨਾਲ ਨਾਲ ਭੁਰਦੀ ਜਾਂਦੀ ਹੈ ਜ਼ਮੀਨ।
ਹਾਂ ਜੀ ਹਾਂ, ਸਾਰਾ ਦੇਖੋ ਜੀ ਤੁਹਾਡੇ ਸਾਹਮਣੇ ਦਿਖ ਰਿਹਾ ਜੀ, ਸਾਰਾ ਢਾਹ ਬਹੁਤ ਦੂਰ ਤੱਕ ਚਲੇ ਗਿਆ ਜੀ ਇਹ। ਹੁਣ ਪਹਿਲਾਂ ਘੱਟ ਸੀ, ਹੁਣ ਬਹੁਤ ਚੌੜਾ ਹੋ ਗਿਆ ਉਹਦਾ ਇਹਨੂੰ ਇਹਨੂੰ ਆਹ ਪਿੰਡ ਨੂੰ ਵੀ ਖਤਰਾ ਜੀ ਇਹ ਚੀਜ਼।
ਅਗਲੇ ਪਿੰਡ ਨੂੰ ਵੀ ਖਤਰਾ ਹੈ।
ਹਾਂ ਜੀ ਹਾਂ, ਖਤਰਾ ਇਹ ਚੀਜ਼ ਦਾ ਜੀ।
ਸੋ ਹੁਣ ਤੋਂ ਅਪੀਲ ਕੀ ਹੈ, ਮੰਗ ਕੀ ਹੈ ਪ੍ਰਸ਼ਾਸਨ ਨੂੰ?
ਸਾਡਾ ਪ੍ਰਸ਼ਾਸਨ ਦੀ ਆਹੀ ਮੰਗ ਹੈ ਜੀ ਵੀ ਇਹਨੂੰ ਚੰਗੀ ਤਰ੍ਹਾਂ ਇਹਦਾ ਮਤਲਬ ਪੁਲ ਲੱਗਿਆ ਜਾਵੇ ਜੀ, ਇਹ ਤਾਂ ਉੱਚਾ ਕਰਕੇ ਜੀ।
ਹੂੰ
ਹਾਂ, ਨਹੀਂ ਤਾਂ ਬਹੁਤ ਮੰਦਾ ਹਾਲ ਹੈ ਜੀ ਇਹਦਾ। ਇੱਕ ਦੋ ਬੰਦਾ ਪਹਿਲਾਂ ਹੜ ਵੀ ਲਿਆ ਜੀ ਇੱਥੇ ਜੀ।
ਹੂੰ ਤੇ ਪਿੱਛੋਂ ਫਿਰ ਨਾਲ ਡੰਗਰ ਡੁੰਗਰ ਵੀ ਵਹਿ ਕੇ ਆ ਜਾਂਦੇ ਆ, ਪਿੱਛੋਂ ਜਿਹੜਾ ਪਾਣੀ ਆਉਂਦਾ।
ਹਾਂਜੀ ਹਾਂ। ਆਉਂਦੇ ਜੀ, ਹਾਂ, ਆਉਂਦੇ ਜੀ ਆਉਂਦੇ ਆ ਤਾਂ ਜੀ, ਦਿਖਦਾ ਕੁਛ ਨਹੀਂ, ਉਹ ਤੱਕ ਪਾਣੀ ਚੜ੍ਹ ਜਾਂਦਾ ਉੱਧਰ ਉੱਤੇ ਤੱਕ ਜੀ।
ਅੱਛਾ।
ਜਿੱਥੇ ਆਪਾਂ ਖੜੇ ਜੀ, ਇਹ ਲੈਵਲ ਤੋਂ ਪੰਜ ਜਾਂ ਛੇ ਫੁੱਟ ਦਾ ਲੈਵਲ ਉੱਚਾ ਹੋ ਜਾਂਦਾ ਪਾਣੀ ਦਾ ਜੀ, ਇੰਨਾ ਪਾਣੀ ਆਉਂਦਾ ਜੀ।
ਹੂੰ ਮਤਲਬ ਫਿਰ ਵੀ ਪ੍ਰਸ਼ਾਸਨ ਨਹੀਂ ਸੋਚਦਾ ਇਸ ਬਾਰੇ।
ਕੋਈ ਨਹੀਂ ਜੀ, ਕੋਈ ਨਹੀਂ ਦੇਖਦਾ।
ਇਹ ਹਲਕਾ ਅਨਮੋਲ ਗਗਨ ਮਾਨ ਦਾ ਹਲਕਾ ਹੀ ਪੈਂਦਾ।
ਹਾਂ ਜੀ ਹਾਂ, ਮੈਡਮ ਮੁੜ ਕੇ ਦਿਖੇ ਹੀ ਨਹੀਂ ਇੱਥੇ, ਉਹ ਨਹੀਂ ਦਿਖਦੇ ਹੈ, ਮੁੜ ਕੇ ਕੋਈ ਨਹੀਂ ਦਿਖਿਆ ਇੱਥੇ ਜੀ, ਨਾ ਮੈਡਮ ਦਿਖੀ ਜੀ ਨਾ ਕੋਈ।
ਹੂੰ ਤੁਸੀਂ ਕਦੀ ਗਏ ਵੀ ਨਹੀਂ ਉੱਥੋਂ ਤੱਕ, ਪਹੁੰਚ ਵੀ ਨਹੀਂ ਕੀਤੀ,
ਗਏ ਜੀ, ਗਏ ਜੀ, ਜਾਂਦੇ ਪੁੱਛਦੇ ਆ ਗਏ ਜੀ, ਚਲੇ ਗਏ, ਆ ਗਏ, ਚਲੇ ਗਏ, ਬਸ ਏਦਾਂ ਦੀ ਗੱਲ ਆਉਂਦੀ ਹੈ। ਕੋਈ ਨਹੀਂ ਜੀ ਪੁੱਛਦਾ, ਕੋਈ ਨਹੀਂ ਜੀ ਆਉਂਦਾ ਹੈ।
ਪਰ ਆਉਂਦੇ ਨਹੀਂ ਹੈ।
ਬਹੁਤ ਪਰੇਸ਼ਾਨ ਹੈ ਜੀ, ਸਾਰੇ ਪਿੰਡੇ ਪਰੇਸ਼ਾਨ ਹੈ, ਇੱਕ ਕਿਹਾ ਜੀ।
ਤਾਂ ਇਸ ਸਭ ਦੇ ਨਾਲ ਨਾਲ ਜੇਕਰ ਦੇਖਿਆ ਜਾਵੇ, ਹਾਲਾਂਕਿ ਲੋਕਾਂ ਦੇ ਵਿੱਚ ਪਰੇਸ਼ਾਨੀ ਦਾ ਸਬੱਬ ਤਾਂ ਜ਼ਰੂਰ ਹੈ, ਪਰ ਇਹ ਪਾਣੀ ਜਿਹੜਾ ਜਿਸ ਤਰੀਕੇ ਦੇ ਨਾਲ ਵੱਧਦਾ ਜਾ ਰਿਹਾ ਹੈ, ਤਾਂ ਮੇਰੇ ਪਿੱਛੇ ਦੀਆਂ ਤਸਵੀਰਾਂ ਜਿਹੜੀਆਂ ਨੇ, ਪਿੰਡ ਵਾਸੀ ਉਹ ਵੀ ਪਰੇਸ਼ਾਨ ਨੇ। ਹਾਲਾਂਕਿ ਰਸਤਾ ਜਿਹੜਾ ਇਹੀ ਰੱਖਿਆ ਗਿਆ ਹੈ ਔਰ ਚੰਡੀਗੜ੍ਹ ਨੂੰ ਜਾਣ ਲਈ ਲਗਭਗ ਜਿਵੇਂ ਪੱਚੀ ਤੋਂ ਤੀਹ ਪਿੰਡ ਜਿਹੜੇ ਪਿੱਛੇ ਲੱਗਦੇ ਨੇ, ਪਰ ਇਹ ਸਭ ਦਾ ਜ਼ਿੰਮੇਵਾਰ ਅਸਲ ਦੇ ਵਿੱਚ ਕਿਹਨੂੰ ਮੰਨਿਆ ਜਾ ਸਕਦਾ?
ਇਹ ਰਸਤਾ ਹੀ ਹੈ।
ਕਿਉਂਕਿ ਹਲਕਾ ਅਨਮੋਲ ਗਗਨ ਮਾਨ ਜਿਹੜੇ ਮੌਜੂਦਾ ਵਿਧਾਇਕ ਨੇ ਔਰ kharar ਤੋਂ ਤਮਾਮ ਇਲਾਕਿਆਂ ਦੇ ਵਿੱਚ ਉਹਨਾਂ ਦਾ ਵਿਰੋਧ ਹੁੰਦਾ ਨਜ਼ਰ ਆਉਂਦਾ ਹੈ, ਕਿਉਂਕਿ ਕਿਸੇ ਵੀ ਇਲਾਕੇ ਦੇ ਵਿੱਚ ਉਹ ਜਾਂਦੇ ਨਹੀਂ ਹੈ ਔਰ ਜਦੋਂ ਕਿਸੇ ਇਲਾਕੇ 'ਚ ਜਾਂਦੇ ਨੇ ਤਾਂ ਲੋਕ ਫਿਰ ਉਸੇ ਤਰੀਕੇ ਦੇ ਨਾਲ ਸਿੱਧੇ ਸਵਾਲ ਪੁੱਛਦੇ ਨੇ ਕਿ ਚਾਰ ਸਾਲ ਹੋ ਗਏ ਲਗਭਗ ਤੁਸੀਂ ਕਦੀ ਹਲਕੇ ਦੇ ਵਿੱਚ ਪਹੁੰਚੇ ਨਹੀਂ, ਤਾਂ ਉਸ ਸਮੇਂ ਵੀ ਲਗਾਤਾਰ ਇਹ ਜਿਹੜੇ ਇਲਜ਼ਾਮ ਨੇ ਦੇਖਣ ਨੂੰ ਮਿਲਦੇ ਨੇ। ਪਰ ਹੁਣ ਸਥਿਤੀ ਸਾਹਮਣੇ ਹੈ, ਬੇਹੱਦ ਗੰਭੀਰ ਨਾਜ਼ੁਕ ਹੈ ਔਰ ਜੇਕਰ ਇਹ ਰਸਤਾ ਟੁੱਟਦਾ ਹੈ ਤਾਂ ਪਿੱਛੇ ਲਗਭਗ ਵੀਹ ਤੋਂ ਪੱਚੀ ਪਿੰਡ ਜਿਹੜੇ ਨੇ ਉਹਨਾਂ ਦਾ ਸੰਪਰਕ ਇਸ ਰਸਤੇ ਰਾਹੀਂ ਟੁੱਟਦਾ ਹੈ। ਤਾਂ ਵਿਦਿਆਰਥੀਆਂ ਤੋਂ ਅੱਗੇ ਪੜ੍ਹਨ ਦੇ ਲਈ ਜਾਣਾ ਜਾਂ ਲੋਕਾਂ ਦੀ ਆਪਣੀ ਨੌਕਰੀਆਂ ਦੇ ਲਈ ਜਾਣਾ, ਤਾਂ ਸਵੇਰ ਦੀ ਉਡੀਕ ਹੈ ਕਿ ਕਦੋਂ ਪਾਣੀ ਹੇਠਾਂ ਜਾਵੇਗਾ ਔਰ ਆਪਣੇ ਕੰਮਾਂ ਕਾਰਾਂ ਤੇ ਲੋਕ ਜਿਹੜੇ ਨੇ ਉਹ ਜਾਣਗੇ। ਤਮਾਮ ਤਸਵੀਰਾਂ ਜਿਹੜੀਆਂ ਨੇ ਉਹ ਇਸ ਕਦਰ ਹੈਰਾਨ ਕਰ ਦੇਣ ਵਾਲੀਆਂ ਨੇ। ਕੈਮਰਾ ਪਰਸਨ ਤਰੰਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC News, Mohali.